ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਵੀਰਾਂ ਭਰਾਵਾਂ ਨੂੰ ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਮਲੇਸ਼ੀਆ ਕਿਹੜੀਆਂ-ਕਿਹੜੀਆਂ ਥਾਵਾਂ ਘੁੰਮਣ ਵਾਲੀਆਂ ਨੇ, ਜਿਹੜੀਆਂ ਟੌਪ ਦੀਆਂ ਮੇਨ ਥਾਵਾਂ ਨੇ, ਤੇ ਨਾਲ ਨਾਲ ਤੁਹਾਨੂੰ ਆਪਾਂ ਇਹ ਵੀ ਦੱਸਾਂਗੇ, ਥੋੜ੍ਹੇ ਟਿਪਸ ਦੇਵਾਂਗੇ ਦੋਸਤੋ, ਤੇ ਨਾਲ ਇਹ ਵੀ ਦੱਸਾਂਗੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ, ਕਿਹੜੇ-ਕਿਹੜੇ ਸਕੈਮ ਹੁੰਦੇ ਨੇ ਇੱਥੇ ਛੋਟੇ ਮੋਟੇ, ਜਿਨ੍ਹਾਂ ਨਾਲ ਕਿ ਤੁਹਾਡੇ ਪੈਸੇ ਬਚ ਸਕਦੇ ਨੇ। ਤੇ ਜੇ ਤੁਸੀਂ ਕਦੇ ਘੁੰਮਣ ਆਉਂਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈਗੀ। ਪਰ ਤੁਹਾਨੂੰ ਦੱਸਾਂਗੇ, ਸਾਰੀ ਇਨਫੋਰਮੇਸ਼ਨ ਦੇਵਾਂਗੇ, ਬਣੇ ਰਹੋ ਇਸ ਵੀਡੀਓ ਦੇ ਵਿੱਚ। ਤੇ ਵੀਡੀਓ ਜੇ ਪਸੰਦ ਆਊਗੀ ਇੱਕ ਵੀ ਪਰਸੈਂਟ ਤਾਂ ਲਾਈਕ ਕਰ ਦਿਓ ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਦਿਓ ਤੇ ਅੱਗੇ ਵੀ ਵੀਰਾਂ ਨੂੰ ਭੇਜ ਦਿਓ ਤਾਂ ਜੋ ਪਤਾ ਲੱਗ ਸਕੇ। Thank you. ਸੋ ਦੋਸਤੋ, ਜਿਹੜੀ ਤੁਸੀਂ ਪਿੱਛੇ ਜਗ੍ਹਾ ਦੇਖ ਕੇ ਹਟੇ ਹੋਗੇ ਪਹਿਲੇ ਨੰਬਰ ਤੇ, ਉਹ ਮਲਾਕਾ। ਸੋ ਮਲਾਕਾ ਇੰਨਾ ਸੋਹਣਾ ਆ, ਪੁੱਛੋ ਨਾ ਕੁਛ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇੱਥੇ ਲੇਕ ਬਣੀ ਪਈ ਆ, ਸੇਮ ਲਾਈਕ ਯੂਰਪ। ਸੋ ਇੱਥੇ ਆ ਕੇ ਤੁਹਾਨੂੰ ਯੂਰਪ ਕੰਟਰੀਆਂ ਦੀ ਯਾਦ ਆਊਗੀ। ਸੇਮ ਉੱਦਾਂ ਹੀ ਸਿਸਟਮ ਕਰਿਆ ਪਿਆ ਇਹਨਾਂ ਨੇ। ਲੇਕ ਦੇ ਆਲੇ ਦੁਆਲੇ ਪੱਬ ਬਣੇ ਪਿਆ, ਬੀਅਰ ਬਾਰ ਬਣੇ ਪਿਆ, ਬਹੁਤ ਸੋਹਣਾ ਆ ਇਹ। ਸੋ ਤੁਸੀਂ ਇੱਥੇ ਆ ਕੇ ਬਹੁਤ ਇੰਜੋਏ ਕਰੋਗੇ, ਆਪਣੀ ਫੈਮਿਲੀ ਨੂੰ ਲੈ ਕੇ ਆਓ ਨਾਲ, ਬਹੁਤ ਸੋਹਣਾ ਆ। ਅਤੇ ਇੱਥੇ ਇਹਨਾਂ ਨੇ ਇੱਕ ਜਹਾਜ਼ ਵੀ ਖੜ੍ਹਾਇਆ ਪਿਆ, ਬਹੁਤ ਪੁਰਾਣਾ ਆ ਜੋ ਕਿ, ਅਤੇ ਕਾਫੀ ਜ਼ਿਆਦਾ ਉਹ ਨੇ, ਮਤਲਬ ਕਿ ਜਿਹੜੇ ਇਹਨਾਂ ਨੇ ਬਹੁਤ ਪੁਰਾਣੇ, ਸੌ ਸੌ ਸਾਲ ਪੁਰਾਣੇ ਜਹਾਜ਼ ਹੋ ਗਏ, ਕਿਸ਼ਤੀਆਂ ਹੋ ਗਈਆਂ, ਖੜ੍ਹਾਈਆਂ ਪਈਆਂ ਨੇ ਇੱਥੇ ਦੇਖਣ ਵਾਸਤੇ। ਬਹੁਤ ਸੋਹਣਾ ਮਲਾਕਾ ਪਹਿਲੇ ਨੰਬਰ 'ਤੇ ਆ। ਤਾਂ ਦੋਸਤੋ, ਚਲੋ ਇਹ ਤਾਂ ਹੋ ਗਈ ਮਲਾਕੇ ਬਾਰੇ ਗੱਲ, ਹੁਣ ਆਪਾਂ ਗੱਲ ਕਰਦੇ ਹਾਂ ਖਾਣ ਪੀਣ ਬਾਰੇ। ਸੋ ਤੁਸੀਂ ਟਰਾਈ ਕਰਿਓ ਵੱਡੇ ਰੈਸਟੋਰੈਂਟਾਂ 'ਤੇ ਜਾਣ ਨਾਲੋਂ, ਕੇ ਐਫ ਸੀ ਬਰਗਰ ਖਾਣ ਨਾਲੋਂ ਛੋਟੇ ਰੈਸਟੋਰੈਂਟਾਂ 'ਤੇ ਜਾਇਓ, ਜੋ ਕਿ ਬਹੁਤ ਹੀ ਵਧੀਆ ਖਾਣਾ ਦਿੰਦੇ ਨੇ, ਟੇਸਟੀ ਵੀ ਹੁੰਦਾ, ਵੈਜ ਵੀ ਮਿਲਦਾ ਅਤੇ ਨਾਲ ਹੀ ਸਸਤਾ ਹੁੰਦਾ ਆ। ਮੇਨ ਚੀਜ਼, ਤੁਹਾਡੇ ਪੈਸੇ ਕਾਫੀ ਜ਼ਿਆਦਾ ਬਚ ਜਾਣਗੇ ਜੇ ਕਿ ਤੁਸੀਂ ਛੋਟੇ ਰੈਸਟੋਰੈਂਟ ਦਾ ਖਾ ਖਾਣਾ ਖਾਂਦੇ ਹੋ, ਠੀਕ ਹੈ। ਪਹਿਲੀ ਗੱਲ ਤਾਂ ਇਹ ਹੋ ਗਈ। ਦੂਜੀ ਗੱਲ ਹੋ ਗਈ ਹੋਟਲ ਦੀ। ਤੁਸੀਂ ਇਹ ਨਾ ਦੇਖੋ ਵੀ ਮੈਂ ਮਹਿੰਗਾ ਹੋਟਲ ਲੈਣਾ, ਕੋਈ ਲਗਜ਼ਰੀ ਹੋਟਲ ਲੈਣਾ, ਨਾ, ਤੁਸੀਂ ਸੇ ਸਰਚ ਕਰੋ, ਸਿੰਪਲ ਹੋਟਲ ਲਵੋ ਜਿਹੜਾ ਕਿ ਬਹੁਤ ਹੀ ਸਸਤਾ ਪਊਗਾ ਤੁਹਾਨੂੰ। ਤੁਹਾਡਾ ਇੰਨਾ ਜ਼ਿਆਦਾ ਖਰਚਾ ਬਚ ਜੂਗਾ ਇਹਨਾਂ ਚੀਜ਼ਾਂ ਨਾਲ, ਛੋਟੀਆਂ ਛੋਟੀਆਂ ਗੱਲਾਂ ਨਾਲ ਵੀ ਪੁੱਛੋ ਨਾ ਕੁਛ। ਸੋ ਇਹ ਤੁਸੀਂ ਟਰਾਈ ਕਰਿਓ, ਖਾਣਾ ਵੀ ਸਾਰ ਵਧੀਆ ਛੋਟੇ ਰੈਸਟੋਰੈਂਟ 'ਤੇ ਖਾਓ ਅਤੇ ਸਿੰਪਲ ਹੋਟਲ ਲਵੋ ਆਪਣਾ, ਅਤੇ ਜਿੰਨਾ ਹੋ ਸਕੇ ਪੈਦਲ ਚੱਲ ਕੇ ਇਹ ਚੀਜ਼ਾਂ ਦੇਖੋ। ਜ਼ਿਆਦਾ ਉਹ ਨਾ ਕਰਿਓ, ਗਰੈਬ ਬੁੱਕ ਨਾ ਕਰਾਇਓ ਜਾਂ ਫਿਰ ਗੱਡੀ ਗੁੱਡੀ ਕੋਈ ਨਹੀਂ, ਉਹਦੇ ਨਾਲੋਂ ਵਧੀਆ ਤੁਸੀਂ ਪੈਦਲ ਚੱਲ ਕੇ ਹੀ ਇਹ ਚੀਜ਼ਾਂ ਦਾ ਇਹ ਆਨੰਦ ਮਾਣੋ। ਬਹੁਤ ਸੋਹਣਾ ਹੈ ਮਲਾਕਾ। ਸੋ ਇਹ ਦੇਖੋ, ਇੱਕ ਹੋਰ ਮਲਾਕੇ ਦੀ ਲੇਕ ਆ ਗਈ ਹੈ, ਬਹੁਤ ਸੋਹਣਾ ਇਹ ਪਾਰਕ ਹੈ। ਸੋ ਕਾਫੀ ਜੀਅ ਲੱਗਦਾ ਇੱਥੇ ਆ ਕੇ। ਬਹੁਤ ਕੁਛ ਹੈ ਇੱਥੇ ਕਰਨ ਨੂੰ, ਝੂਲੇ ਬਣੇ ਪਏ ਜਵਾਕਾਂ ਵਾਸਤੇ, ਬੋਟ ਰਾਈਡਿੰਗ, ਸਾਰੀਆਂ ਬੋਟ ਮਿਲ ਜਾਂਦੀਆਂ ਨੇ। ਸੋ ਆਪਾਂ ਦਿਖਾਵਾਂਗੇ ਅੱਗੇ ਤੁਹਾਨੂੰ, ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਅਤੇ ਹਾਂ ਦੋਸਤੋ, ਸਭ ਤੋਂ ਵੱਡਾ ਜਿਹੜਾ ਹੁੰਦਾ ਆ ਸਕੈਮ ਕਹਿ ਸਕਦੇ ਹਾਂ ਆਪਾਂ, ਠੱਗੀ ਕਹਿ ਸਕਦੇ ਹਾਂ, ਸੋ ਉਹ ਤਾਂ ਸਭ ਤੋਂ ਵੱਧ ਆਪਣੇ ਏਜੰਟ ਹੀ ਲਾਉਂਦੇ ਨੇ, ਹੈ ਨਾ। ਜੇ ਤੁਸੀਂ ਟੂਰਿਸਟ ਵੀਜ਼ੇ 'ਤੇ ਆ ਰਹੇ ਹੋ ਤਾਂ ਤੁਸੀਂ ਇੰਨਾ ਕੁ ਧਿਆਨ ਰੱਖਣਾ ਵੀ ਇੱਕ ਬੰਦੇ ਦਾ ਟੂਰਿਸਟ ਖਰਚਾ ਸਾਰਾ ਪੰਜਾਹ ਸੱਠ ਹਜ਼ਾਰ ਹੀ ਲੱਗਦਾ ਆ, ਉਸ ਤੋਂ ਵੱਧ ਨਾ ਦੇਵੋ। ਇੱਥੇ ਮੈਂ ਮੈਂ ਚਲੋ ਖੁਦ ਦੋ ਲੱਖ ਲਾ ਕੇ ਆਇਆ ਸੀ, ਹੈ ਨਾ। ਮੈਨੂੰ ਕਿਹਾ ਸੀ ਵਰਕ ਪਰਮਿਟ ਲੱਗ ਜੂ, ਪਰ ਲੱਗਿਆ ਨਹੀਂ। ਸੋ ਆਪਾਂ ਤਾਂ ਕੰਮ ਵਾਸਤੇ ਆਏ ਸੀ, ਪਰ ਉਹਨੇ ਭੇਜਿਆ ਟੂਰਿਸਟ 'ਤੇ ਸੀ, ਦੋ ਲੱਖ ਲੈ ਲਿਆ ਸੀ। ਸੋ ਤੁਸੀਂ ਨਾ ਪਰ ਇਹਨਾਂ ਚੱਕਰਾਂ 'ਚ ਫਸਿਓ। ਤੁਸੀਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਸਿਰਫ ਟੂਰਿਸਟ ਵਾਸਤੇ ਜੇ ਤੁਸੀਂ ਘੁੰਮਣ ਫਿਰਨ ਆ ਰਹੇ ਹੋ ਤਾਂ ਇੱਕ ਬੰਦੇ ਦਾ ਪੰਜਾਹ ਸੱਠ ਹਜ਼ਾਰ ਰੁਪਈਆ ਹੀ ਲੱਗਦਾ ਆ। ਉਹਦੇ ਵਿੱਚ ਤੀਹ ਪੈਂਤੀ ਦੀ, ਪੱਚੀ ਤੀਹ ਦੀ ਹੋ ਗਈ ਟਿਕਟ, ਫਲਾਈਟ ਹੋ ਗਈ ਆਪਣੀ। ਸੋ ਪੰਜ ਪੰਜ ਹਜ਼ਾਰ ਦਾ ਵੀਜ਼ਾ ਆ। ਸੋ ਹੁਣ ਔਨ ਅਰਾਈਵਲ ਵੀ ਹੋ ਗਿਆ ਮਲੇਸ਼ੀਆ ਦਾ ਵੀਜ਼ਾ। ਸੋ ਬਹੁਤ ਸੌਖਾ ਆ, ਵਧੀਆ ਤੁਹਾਨੂੰ ਬਹੁਤ ਵਧੀਆ ਇੱਥੇ ਇੰਨਾ ਖਰਚਾ ਆਉਣਾ ਬਸ ਸੱਠ ਸੱਤਰ, ਮੰਨ ਕੇ ਚੱਲੋ ਤੁਸੀਂ ਤੀਹ ਕੁ ਹਜ਼ਾਰ, ਵੀਹ ਕੁ ਹਜ਼ਾਰ ਸੌ ਮਨੀ ਲੈ ਕੇ ਆਉਣੇ ਨਾਲ, ਤਾਂ ਤੁਸੀਂ ਸੱਤਰ ਅੱਸੀ ਦੇ ਵਿੱਚ ਵਿੱਚ ਇੱਥੇ ਆ ਸਕਦੇ ਹੋ। ਇੰਨਾ ਕੁ ਯਾਦ ਜ਼ਰੂਰ ਰੱਖਿਓ ਮੇਰਾ ਭਰਾ, ਸਾਰੇ ਵੀਰ। ਸੋ ਦੋਸਤੋ, ਜਿਹੜੀ ਤੁਹਾਨੂੰ ਮੈਂ ਹੁਣ ਗੱਲ ਦੱਸਣ ਜਾ ਰਿਹਾ ਨਾ, ਇਹ ਗੱਲ ਤਾਂ ਛੋਟੀ ਹੈ ਪਰ ਤੁਹਾਡਾ ਬਹੁਤ ਫਾਇਦਾ ਕਰ ਸਕਦੀ ਹੈਗੀ। ਇਹ ਗੱਲ ਇੱਦਾਂ ਆ, ਜੇ ਤੁਸੀਂ ਕਲੱਬਾਂ 'ਚ ਜਾਂਦੇ ਹੋ, ਬੀਅਰ ਬਾਰ ਜਾਂਦੇ ਹੋ, ਜਿੱਥੇ ਵੀ ਪੱਬਾਂ 'ਚ ਜਾਂਦੇ ਹੋ, ਤਾਂ ਉੱਥੇ ਨਾ ਇੱਦਾਂ ਹੁੰਦਾ, ਇੱਕ ਕੁੜੀ ਆ ਕੇ ਤੁਹਾਡੇ ਕੋਲ ਬਹਿ ਜੂਗੀ ਅਤੇ ਉਹਨੇ ਕਹਿਣਾ ਵੀ ਬੀਅਰਾਂ ਔਡਰ ਕਰੋ ਅਤੇ ਮੈਂ ਵੀ ਪੀਣੀ ਆ। ਸੋ ਉਹਨੇ ਵੀ ਬੀਅਰ ਪੀ ਲੈਣੀ ਆ ਤੁਹਾਡੇ ਪੱਲਿਓਂ, ਅਤੇ ਤੁਸੀਂ ਵੀ ਲਾਲਚ ਦੇ ਵਿੱਚ ਆ ਕੇ ਚਲੋ ਮੁੰਡੇ ਖੁੰਡੇ ਆ ਨਾ, ਆਪਾਂ ਪੀ ਲੈਂਦੇ ਹਾਂ, ਚਲੋ ਵੀ ਕੁੜੀ ਨੇ ਦਿੱਤੀ ਹੈਗੀ, ਉਹਨੇ ਆਪ ਪੈਗ ਪਾ ਪਾ ਦੇਣੇ ਹੈਗੇ। ਸੋ ਸਿਰਫ ਉਹਨਾਂ ਕੁੜੀਆਂ ਦਾ ਕੰਮ ਹੁੰਦਾ ਆ ਉਸ ਰੈਸਟੋਰੈਂਟ ਦਾ, ਉਸ ਪੱਬ ਦਾ, ਉਸ ਬਾਰ ਦਾ, ਜ਼ਿਆਦਾ ਤੋਂ ਜ਼ਿਆਦਾ ਸਮਾਨ ਵੇਚਣਾ, ਬੀਅਰਾਂ ਵੇਚਣੀਆਂ, ਉਹਦਾ ਵਿੱਚੋਂ ਕਮਿਸ਼ਨ ਆਉਂਦਾ ਆ। ਸੋ ਤੁਹਾਡਾ ਕੀ ਹੁੰਦਾ ਆ, ਜ਼ਿਆਦਾ ਖਰਚਾ ਹੋ ਜਾਂਦਾ ਇੱਦਾਂ ਅਤੇ ਉਹਨਾਂ ਦਾ ਵਧੀਆ ਬਿੱਲ ਬਣ ਬਣਾ ਦਿੰਦੀ ਆ ਉਹ। ਅਤੇ ਇਹਨਾਂ ਚੀਜ਼ਾਂ ਨੂੰ ਧਿਆਨ ਰੱਖੋ। ਜੇ ਕੋਈ ਆ ਕੇ ਕਹਿੰਦੀ ਵੀ ਆ ਕੁੜੀ ਵੀ ਮੇਰੇ ਲਈ ਬੀਅਰ ਮੰਗਾ ਦੇ ਜਾਂ ਉਹ ਕਰ ਦਿਓ, ਤਾਂ ਤੁਸੀਂ ਕਹਿਣਾ ਵੀ ਤੁਸੀਂ ਪੇ ਕਰੋ, ਬੀਅਰ ਪੀ ਲਓ, ਕੋਈ ਗੱਲ ਨਹੀਂ। ਅਤੇ ਜਿੰਨੀ ਕੁ ਤੁਹਾਡੀ ਕੈ ਕਪੈਸਿਟੀ ਆ ਉਨੀ ਕੁ ਪੀ, ਉਨੀ ਕੁ ਹੀ ਪੀਵੋ ਸ਼ਰਾਬ, ਬੀਅਰ, ਉਸ ਤੋਂ ਜ਼ਿਆਦਾ ਨਾ ਕਰੋ। ਇੱਥੇ ਬਹੁਤ ਪ੍ਰੋਬਲਮ ਆ ਜਾਂਦੀ ਹੈ ਕਈ ਵਾਰ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ। ਅਤੇ ਇੱਕ ਗੱਲ ਹੋਰ, ਥੋੜ੍ਹਾ ਜਿਹਾ ਕੁਆਲਾਲੰਪੁਰ ਹੋ ਗਿਆ ਜਾਂ ਥਾਈਲੈਂਡ ਬੈਂਕੋਕ ਹੋ ਗਿਆ, ਪਤਾਇਆ ਬੀਚ, ਇੱਥੇ ਨਾ ਆਪਣੀਆਂ ਜੇਬਾਂ ਦਾ ਧਿਆਨ ਜ਼ਰੂਰ ਰੱਖਿਓ। ਕਈ ਵਾਰ ਪਤਾ ਵੀ ਨਹੀਂ ਲੱਗਦਾ ਕੌਣ ਹੱਥ ਫੇਰ ਗਿਆ। ਆਪਣੇ ਪਾਸਪੋਰਟ ਦਾ ਧਿਆਨ ਰੱਖੋ, ਲੋਕ ਲਾ ਕੇ ਬੈਗ ਨੂੰ ਹੋਟਲ ਵਿੱਚ ਹੀ ਰੱਖ ਕੇ ਆਵੋ। ਸੋ ਇਹ ਥੋੜ੍ਹੀਆਂ ਜਿਹੀਆਂ ਗੱਲਾਂ ਸੀ, ਇਹਨਾਂ ਦਾ ਧਿਆਨ ਜ਼ਰੂਰ ਰੱਖਿਓ ਮੇਰਾ ਭਰਾ, ਬਹੁਤ ਕੰਮ ਆਉਣਗੀਆਂ ਇਹ ਗੱਲਾਂ। ਅਤੇ ਥੋੜ੍ਹੀ ਜਿਹੀ ਮਨੀ ਜ਼ਰੂਰ ਰੱਖੋ ਆਪਣੇ ਲਵੇ, ਕਿਸੇ ਵੀ ਕੰਟਰੀ ਦੀ ਆ, ਤੁਸੀਂ ਚੇਂਜ ਕਰਾ ਕੇ ਨਾ ਉੱਥੇ ਦੀ ਮਨੀ ਜ਼ਰੂਰ ਰੱਖਿਓ, ਕਈ ਵਾਰ ਲੋੜ ਪੈ ਜਾਂਦੀ ਹੈਗੀ। ਸੋ ਇੱਦਾਂ ਨਾ ਸੋਚਿਓ ਵੀ ਮੈਂ ਅੱਗੇ ਜਾ ਕੇ ਚੇਂਜ ਕਰਾ ਲੂੰ, ਕਈ ਵਾਰ ਨਹੀਂ ਮਨੀ ਚੇਂਜਰ ਮਿਲਦਾ। ਸੋ ਇਹ ਗੱਲ ਦਾ ਜ਼ਰੂਰ ਮੇਰਾ ਵੀਰ ਧਿਆਨ ਰੱਖਿਓ। ਸੋ ਇਹ ਪਿੱਛੇ ਦੇਖ ਸਕਦੇ ਹੋ ਟਵਿਨ ਟਾਵਰ, ਓਏ ਹੋਏ, ਬਹੁਤ ਫੇਮਸ ਮਲੇਸ਼ੀਆ ਦੇ ਟਵਿਨ ਟਾਵਰ ਨੇ। ਸੋ ਇੱਥੇ ਆਪਾਂ ਦੋ ਦਿਨ ਰਹੇ, ਮੈਂ ਅਤੇ ਮੇਰਾ ਭਰਾ ਸਾਜਨ। ਸੋ ਬਹੁਤ ਹੀ ਦਿਨੇ ਵੀ ਆਪਾਂ ਦਰਸ਼ਨ ਕੀਤੇ ਇੱਥੇ, ਸੋ ਘੁੰਮੇ ਫਿਰੇ ਅਤੇ ਰਾਤ ਨੂੰ ਵੀ। ਸੋ ਬਹੁਤ ਹੀ ਫੇਮਸ ਆ, ਬਹੁਤ ਇਕੱਠ ਹੁੰਦਾ ਇੱਥੇ ਟਵਿਨ ਟਾਵਰ। ਸੋ ਕਿਸੇ ਟਾਈਮ ਇਹ ਟਵਿਨ ਟਾਵਰ ਦੁਨੀਆ ਦੇ ਸਭ ਤੋਂ ਲ- ਉੱਚੇ ਟਾਵਰ ਸੀਗੇ। ਸੋ ਇਸ ਤੋਂ ਬਾਅਦ ਬੁਰਜ ਖਲੀਫਾ ਆ ਗਿਆ, ਸੋ ਉਹਨੇ ਇਹਨਾਂ ਦੀ ਜਗ੍ਹਾ ਲੈ ਲਈ ਆ। ਸੋ ਕਿਸੇ ਟਾਈਮ ਇਹ ਪੰਜ ਸੱਤ ਸਾਲ ਸਭ ਤੋਂ ਉੱਚੇ ਰਹੇ ਨੇਗੇ ਟਾਵਰ।
ਮਲੇਸ਼ੀਆ ਦੀ ਚੜ੍ਹਾਈ ਰਹੀ ਹੈ ਕਿਸੇ ਟਾਈਮ ਅਤੇ ਬਹੁਤ ਸੋਹਣਾ ਏਰੀਆ, ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ। ਕਾਫੀ ਲੋਕ ਆਉਂਦੇ ਨੇ ਇੱਥੇ, ਗੋਰੇ ਘੁੰਮਣ ਆਉਂਦੇ ਨੇ, ਫੋਟੋਆਂ ਖਿਚਾਉਂਦੇ ਨੇ ਇੱਥੇ ਟਵਿਨ ਟਾਵਰ ਅੱਗੇ। ਸੋ ਬਹੁਤ ਵਧੀਆ ਮਾਹੌਲ ਆ ਇੱਥੇ, ਤੁਸੀਂ ਵੀ ਆਓ, ਫੈਮਿਲੀ ਨੂੰ ਲੈ ਕੇ ਆਓ, ਘੁੰਮੋ ਫਿਰੋ। ਸੋ ਬਹੁਤ ਸੋਹਣਾ ਆ ਮਲੇਸ਼ੀਆ, ਬੀਚਸ ਤੁਹਾਨੂੰ ਸਾਰਾ ਕੁਛ ਮਿਲ ਜਾਣਾ ਇੱਥੇ। ਸੋ ਦੋਸਤੋ, ਹੁਣ ਤੁਹਾਨੂੰ ਮੈਂ ਮੇਨ ਮੇਨ ਥਾਵਾਂ ਦੱਸਦਾ ਪਹਿਲਾਂ ਕਿਹੜੀਆਂ ਕਿਹੜੀਆਂ ਨੇ ਇੱਥੇ ਘੁੰਮਣ ਫਿਰਨ ਵਾਲੀਆਂ। ਸੋ ਪਹਿਲੇ ਨੰਬਰ 'ਤੇ ਮਲਾਕਾ ਹੋ ਗਈ, ਸਾਰੀ ਸਿਟੀ ਤੁਸੀਂ ਪੈਦਲ ਚੱਲ ਕੇ ਘੁੰਮ ਫਿਰ ਸਕਦੇ ਹੋ, ਬਹੁਤ ਸੋਹਣੀ ਹੈਗੀ। ਠੀਕ ਹੈ, ਤੁਹਾਨੂੰ ਯੂਰਪ ਦੀ ਯਾਦ ਆਊਗੀ, ਇਟਲੀ ਵਗੈਰਾ ਹੋ ਗਿਆ, ਜਰਮਨੀ ਹੋ ਗਿਆ। ਇੱਕ ਵਾਰ ਮਲਾਕੇ ਜਾ ਕੇ ਦੇਖਿਓ, ਬਹੁਤ ਸੋਹਣੀ ਹੈ ਸਿਟੀ ਉਹ। ਉਸ ਤੋਂ ਬਾਅਦ ਟਵਿਨ ਟਾਵਰ ਹੋ ਗਿਆ ਆਪਣਾ ਕੌਲਾਲੰਪੁਰ, ਪੂਰਾ ਕੌਲਾਲੰਪੁਰ ਬਹੁਤ ਸੋਹਣਾ ਆ। ਜੇ ਤੁਹਾਨੂੰ ਉੱਚੀਆਂ ਉੱਚੀਆਂ ਬਿਲਡਿੰਗਾਂ, ਉੱਚੇ ਉੱਚੇ ਹੋਟਲ, ਬਹੁਤ ਇਹ ਚੀਜ਼ਾਂ ਪਸੰਦ ਨੇ ਤਾਂ ਤਾਂ ਕੌਲਾਲੰਪੁਰ ਤੁਹਾਡੇ ਲਈ ਬੈਸਟ ਆ। ਉੱਥੇ ਜਾਓ, ਘੁੰਮੋ ਫਿਰੋ, ਫੋਟੋਆਂ ਕਰਾਓ, ਵੀਡੀਓ ਬਣਾਓ, ਰੀਲਾਂ ਬਣਾਓ, ਬਹੁਤ ਸੋਹਣਾ ਆ ਕੌਲਾਲੰਪੁਰ। ਉਸ ਤੋਂ ਬਾਅਦ ਜੇ ਤੁਹਾਨੂੰ ਬੀਚ ਪਸੰਦ ਨੇ, ਸੋਹਣੇ ਸੋਹਣੇ ਬੀਚ ਹੋ ਗਏ, ਪਹਾੜੀਆਂ ਹੋ ਗਈਆਂ, ਹਰਿਆਲੀ ਹੋ ਗਈ, ਤਾਂ ਤੁਸੀਂ ਆ ਸਕਦੇ ਹੋ ਪਿਨਾਂਗ ਆਈਲੈਂਡ ਅਤੇ ਲੰਕਾਵੀ। ਬਹੁਤ ਸੋਹਣੇ ਨੇ ਇਹ, ਛੋਟੇ ਛੋਟੇ ਆਈਲੈਂਡ ਮਿਲਣਗੇ ਤੁਹਾਨੂੰ ਲੰਕਾਵੀ ਅਤੇ ਨੀਲਾ ਪਾਣੀ ਮਿਲੂਗਾ, ਸਾਫ਼ ਪਾਣੀ ਅਤੇ ਕਿਸ਼ਤੀਆਂ ਮਿਲਣਗੀਆਂ ਜਿਹਦੇ ਵਿੱਚ ਤੁਸੀਂ ਬੈਠ ਕੇ ਇੰਜੋਏ ਕਰ ਸਕਦੇ ਹੋ। ਬਹੁਤ ਸੋਹਣਾ ਯਾਰ ਲੰਕਾਵੀ ਹੋ ਗਿਆ, ਪਿਨਾਂਗ ਆਈਲੈਂਡ ਹੋ ਗਿਆ। ਸੋ ਯਾਦ ਰੱਖਿਓ ਇਹ। ਬਾਕੀ ਜੇ ਤੁਹਾਨੂੰ ਠੰਡ ਪਸੰਦ ਆ ਥੋੜ੍ਹੀ ਜਿਹੀ, ਠੰਡੇ ਇਲਾਕੇ ਵਿੱਚ ਜਾਓ ਗੈਂਤਿੰਗ ਹਾਈਲੈਂਡ। ਉੱਥੇ ਦੋਸਤੋ ਇੰਨੀਆਂ ਉੱਚੀਆਂ ਜਿਹੀਆਂ ਪਹਾੜੀਆਂ ਨੇ, ਉੱਥੇ ਠੰਡ ਬਹੁਤ ਜ਼ਿਆਦਾ ਆ। ਸੋ ਬਹੁਤ ਸੋਹਣਾ ਆ ਉਹ ਵੀ ਅਤੇ ਬਹੁਤ ਹਰਿਆਲੀ ਆ ਉੱਥੇ ਅਤੇ ਉੱਥੇ ਕੌਫੀ ਬਣਦੀ ਆ, ਚਾਹ ਉੱਗਦੀ ਆ ਉੱਥੇ। ਸੋ ਬਹੁਤ ਸਾਰੀਆਂ ਫਸਲਾਂ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਬਣਦਾ ਸਾਰਾ ਕੁਛ। ਸੋ ਇਹ ਤਾਂ ਹੋ ਗਿਆ ਆਪਣਾ ਟੋਪ ਦੀਆਂ ਫੇਮਸ ਥਾਵਾਂ। ਅਤੇ ਜੇ ਤੁਸੀਂ ਇੱਥੇ ਦਾ ਫੈਕਟਰੀ ਏਰੀਆ ਦੇਖਣਾ ਆ, ਜ਼ਿਆਦਾ ਫੈਕਟਰੀਆਂ ਨੇ ਵੱਡੀਆਂ ਵੱਡੀਆਂ, ਤਾਂ ਦੋਸਤੋ ਉਹ ਹੈਗੀਆਂ ਨੇ ਆਪਣਾ ਸ਼ਾਹ ਆਲਮ, ਪੋਰਟ ਕਲਾਂਗ ਅਤੇ ਸੁਬੰਗ ਜਾਇਆ। ਸੋ ਇੱਦਾਂ ਦੀਆਂ ਸਿਟੀਆਂ ਨੇ ਜਿੱਥੇ ਬਹੁਤ ਜ਼ਿਆਦਾ ਬਟਰਵਰਥ ਵੀ ਹੋ ਗਿਆ ਇੱਥੇ ਕੀ ਜ਼ਿਆਦਾ ਆਪਣੀਆਂ ਫੈਕਟਰੀਆਂ ਨੇ ਵੱ ਵੱਡੀਆਂ ਵੱਡੀਆਂ। ਅਤੇ ਦੋਸਤੋ ਚਲੋ ਇਹ ਤਾਂ ਹੋ ਗਈਆਂ ਆਪਣੀਆਂ ਘੁੰਮਣ ਫਿਰਨ ਵਾਲੀਆਂ ਥਾਵਾਂ, ਤੁਹਾਨੂੰ ਸਾਰਾ ਦੱਸਤਾ ਆਪਾਂ। ਅਤੇ ਇੱਕ ਮੇਰਾ ਵੀਰ ਜਿਹੜੇ ਆਪਣੇ ਭਰਾ ਆਉਂਦੇ ਨੇ ਨਾ ਕੰਮ ਕਰਨ ਵਾਸਤੇ ਇੱਥੇ, ਉਹਨਾਂ ਨਾਲ ਸਭ ਤੋਂ ਵੱਡਾ ਸਕੈਮ ਠੱਗੀ ਇਹ ਹੁੰਦੀ ਹੈਗੀ, ਏਜੰਟ ਜਿਹੜੇ ਕੰਮ 'ਤੇ ਕਹਿੰਦੇ ਨੇ ਉਹ ਕੰਮ ਨਹੀਂ ਮਿਲਦਾ, ਜਿੰਨੀ ਸੈਲਰੀ ਕਹਿੰਦੇ ਨੇ ਉਹ ਸੈਲਰੀ ਨਹੀਂ ਮਿਲਦੀ, ਅਤੇ ਜਿੱਥੇ ਸਿਟੀ 'ਚ ਕਹਿੰਦੇ ਨੇ ਰਹਾਂਗੇ, ਘਰ ਬਾਰ ਦੇਵਾਂਗੇ ਇੱਦਾਂ ਦਾ, ਕੁਛ ਨਹੀਂ ਮਿਲਦਾ। ਇਹ ਮੇਰੇ ਹਿਸਾਬ ਨਾਲ ਹਰ ਇੱਕ ਨਾਲ ਹੋਇਆ ਹੋਣਾ, ਜਿਹਦੇ ਜਿਹਦੇ ਵੀਰ ਨਾਲ ਹੋਇਆ ਕਮੈਂਟ ਜ਼ਰੂਰ ਕਰਕੇ ਦੱਸਿਓ। ਆਪਣੇ ਨਾਲ ਤਾਂ ਹੋਇਆ, ਮੇਰੇ ਨਾਲ ਪੰਜ ਸੱਤ ਫਰੈਂਡ ਨੇ, ਉਹਨਾਂ ਨਾਲ ਵੀ ਹੋਇਆ ਇੱਦਾਂ। ਉਹਨਾਂ ਨੂੰ ਜੋ ਕੰਮ ਕਿਹਾ ਸੀ, ਜੋਬ ਕਿਹਾ ਸੀ, ਉਹ ਮਿਲੀ ਨਹੀਂ, ਜੋ ਸੈਲਰੀ ਕਹੀ ਸੀ ਉਹ ਨਹੀਂ ਮਿਲੀ। ਸੋ ਬਹੁਤ ਠੱਗੀ ਲਾਉਂਦੇ ਨੇ ਏਜੰਟ, ਇਹਨਾਂ ਤੋਂ ਬਚੋ ਜਿੰਨਾ ਬਚ ਸਕਦੇ ਹੋ। ਮੇਰਾ ਭਰਾ ਗੱਲ ਪੱਕੀ ਕਰਕੇ ਆਓ ਇੰਡੀਆ ਤੋਂ ਹੀ ਅਤੇ।
ਇੱਥੋਂ ਹੀ ਉਹਨਾਂ ਨਾਲ ਪਹਿਲਾਂ ਪੱਕੀ ਕਰਕੇ ਆਓ ਜੇ ਕੋਈ ਤੁਹਾਡੀ ਜਾਣ ਪਛਾਣ ਦਾ ਹੈਗਾ ਅਤੇ ਤਾਂ ਉਹ ਮੇਰਾ ਭਰਾ ਜਾਂ ਹੈ ਨਾ। ਅਤੇ ਠੱਗੀ ਬਹੁਤ ਲਾਉਂਦੇ ਨੇ, ਤਿੰਨ ਤਿੰਨ ਲੱਖ ਰੁਪਈਆ ਵੀ ਲਿਆ ਟੂਰਿਸਟ ਵੀਜ਼ੇ ਦਾ, ਦੋ ਦੋ ਲੱਖ ਵੀ ਲਿਆ ਇੱਥੇ, ਦੋ ਲੱਖ ਤਾਂ ਚੱਲ ਮੈਂ ਖੁਦ ਦਿੱਤਾ ਹੈ ਨਾ। ਸੋ ਇੱਦਾਂ ਠੱਗੀਆਂ ਲਾਉਂਦੇ ਨੇ ਏਜੰਟ, ਜਿੰਨਾ ਬਚ ਸਕਦੇ ਹੋ ਬਚੋ ਮੇਰਾ ਭਰਾ, ਹੱਥ ਬੰਨ੍ਹ ਕੇ ਬੇਨਤੀ ਆ। ਅਤੇ ਦੋਸਤੋ, ਰਹੀ ਗੱਲ ਥਾਈਲੈਂਡ ਦੀ, ਬੈਂਕੋਕ ਦੀ, ਪਤਾਇਆ ਬੀਚ ਦੀ, ਬਹੁਤ ਸੋਹਣਾ ਆ ਥਾਈਲੈਂਡ ਵੀ, ਬਹੁਤ ਜ਼ਿਆਦਾ ਥਾਵਾਂ ਨੇ ਘੁੰਮਣ ਫਿਰਨ ਨੂੰ। ਉੱਥੇ ਵੀ ਓਸ਼ੀਅਨ ਬੀਚ ਬਹੁਤ ਜ਼ਿਆਦਾ ਨੇ, ਨੀਲਾ ਪਾਣੀ ਆ। ਸੋ ਉੱਥੇ ਥੋੜ੍ਹਾ ਜਿਹਾ ਆਪਣਾ ਧਿਆਨ ਰੱਖਣਾ, ਲੇਡੀ ਬੁਆਏ ਜ਼ਿਆਦਾ ਨੇ, ਮੁੰਡੇ ਜਿਹੜੇ ਨੇ ਕੁੜੀਆਂ ਬਣੇ ਪਏ ਨੇ। ਸੋ ਇਹ ਤੁਸੀਂ ਧਿਆਨ ਰੱਖਣਾ, ਉੱਥੇ ਕਿਸੇ ਦੇ ਵੀ ਜਾਲ 'ਚ ਨਾ ਫਸਿਓ। ਅਤੇ ਉਹੀ ਗੱਲ ਆ, ਪੱਬਾਂ 'ਤੇ ਨਾ ਬੈਠਿਓ ਇੰਨਾ, ਜੇ ਬੈਠੋਗੇ ਵੀ ਤਾਂ ਉੱਥੇ ਕੁੜੀ ਆਊਗੀ ਤੁਹਾਡੇ ਨਾਲ ਬਹਿ ਜੂਗੀ ਅਤੇ ਉਹ ਸ਼ਰਾਬ ਲੈ ਕੇ ਆਊਗੀ, ਕਹੂਗੀ ਤੁਸੀਂ ਵੀ ਪੀਓ ਅਤੇ ਮੈਨੂੰ ਵੀ ਪਿਲਾਓ, ਅਤੇ ਉਹਨਾਂ ਨੇ ਬਸ ਸਿਰਫ ਬਿੱਲ ਵਧਾਉਣਾ ਹੁੰਦਾ ਆ। ਸੋ ਉਹ ਕੰਮ ਨਾ ਕਰਿਓ, ਜਿੰਨਾ ਬਚ ਸਕਦੇ ਹੋ ਬਚੋ। ਸੋ ਇਹ ਥੀ ਗੱਲਾਂ ਆਪਣੀਆਂ ਧਿਆਨ ਰੱਖਣ ਵਾਲੀਆਂ, ਮੇਰਾ ਭਰਾ ਧਿਆਨ ਰੱਖਿਓ ਅਤੇ ਇੰਜੋਏ ਕਰੋ ਨਾਲ ਹੁੰਦੇ ਵੀਡੀਓ ਦੇਖੋ। ਇਹ ਕਲਰ ਚੇਂਜਿੰਗ ਬ੍ਰਿਜ ਆ, ਇਹ ਕੋਲਾਲੰਪੁਰ 'ਚ ਆ। ਸੋ ਜਿਹੜੇ ਟਵਿਨ ਟਾਵਰ ਨੇ ਉਹਨਾਂ ਦੇ ਨਾਲ ਹੀ ਆ ਇਹ। ਸੋ ਤੁਸੀਂ ਇਹ ਵੀ ਦੇਖ ਸਕਦੇ ਹੋ, ਜਾ ਕੇ ਘੁੰਮ ਫਿਰ ਸਕਦੇ ਹੋ। ਸੋ ਬਹੁਤ ਸੋਹਣਾ ਆ ਮਲੇਸ਼ੀਆ, ਤੁਸੀਂ ਇੱਕ ਵਾਰ ਆਓ ਤਾਂ ਸਹੀ, ਬਹੁਤ ਵਧੀਆ ਗਾ ਇੱਥੇ। ਦੇਖੋ ਬਿਲਡਿੰਗਾਂ ਹੀ ਬਿਲਡਿੰਗਾਂ ਉੱਚੀਆਂ ਉੱਚੀਆਂ, ਬਹੁਤ ਉੱਚੇ ਉੱਚੇ ਹੋਟਲ। ਸੋ ਇਹ ਤੁਹਾਨੂੰ ਕੋਲਾਲੰਪੁਰ 'ਚ ਮਿਲ ਜਾਣਾ ਆ। ਸੋ ਬਹੁਤ ਬਹੁਤ ਧੰਨਵਾਦ, ਜੇ ਵੀਡੀਓ ਪਸੰਦ ਆਈ ਆ ਤੇ ਲਾਈਕ ਜ਼ਰੂਰ ਕਰ ਦਿਓ। ਸੋ ਦੋਸਤੋ, ਇੱਕ ਮੇਨ ਗੱਲ ਦੱਸਣੀ ਆਪਾਂ। ਸੋ ਜਦੋਂ ਵੀ ਤੁਸੀਂ ਏਅਰਪੋਰਟ 'ਤੇ ਆਉਣੇ ਹੋ ਮਲੇਸ਼ੀਆ ਦੇ ਵਿੱਚ, ਤਾਂ ਇੱਥੇ ਨਾ ਬਹੁਤ ਜ਼ਿਆਦਾ ਠੱਗੀ ਆਪਣੇ ਪੁਲਿਸ ਵਾਲੇ ਬਣੇ ਹੁੰਦੇ ਨੇ, ਜਦ ਕਿ ਹੁੰਦੇ ਉਹ ਉੱਥੇ ਸਫਾਈ ਵਾਲੇ ਨੇ। ਉਹ ਤੁਹਾਨੂੰ ਕੋਈ ਨਾ ਕੋਈ ਪ੍ਰੋਬਲਮ 'ਚ ਪਾਉਣਗੇ, ਕਹਿਣਗੇ ਵੀ ਤੇਰਾ ਆਹ ਨਹੀਂ ਪੂਰਾ, ਉਹ ਨਹੀਂ ਪੂਰਾ, ਉੱਦਾਂ ਹੀ ਬਸ ਤੁਹਾਨੂੰ ਘੇਰ ਲੈਣਾ ਜਦੋਂ ਤੁਸੀਂ ਆਪਣਾ ਇਮੀਗ੍ਰੇਸ਼ਨ ਪਾਸ ਕਰੋਗੇ ਨਾ, ਬਾਹਰ ਜਾਓਗੇ। ਸੋ ਉਹਨਾਂ ਨੇ ਸਿਰਫ ਪੈਸੇ ਠੱਗਣੇ ਹੁੰਦੇ ਆ, ਪੰਜਾਹ, ਸੌ, ਦੋ ਸੌ ਇੱਦਾਂ। ਸੋ ਉਹਨਾਂ ਦੀ ਗੱਲਾਂ 'ਚ ਨਾ ਆਇਓ। ਸੋ ਜੇ ਕੋਈ ਜਾਣ ਪਛਾਣ ਦਾ ਹੈਗਾ ਉਹਦੇ ਨਾਲ ਗੱਲ ਕਰਾ ਦਿਓ। ਸੋ ਬਹੁਤ ਜ਼ਿਆਦਾ ਠੱਗੀ ਲਾਉਂਦੇ ਨੇ। ਸੋ ਇੱਕ ਗੱਲ ਹੋਰ, ਏਅਰਪੋਰਟ 'ਤੇ ਕੋਈ ਵੀ ਸਮਾਨ ਨਾ ਲਿਓ। ਤੁਸੀਂ ਇਹ ਦੇਖ ਲਓ ਵੀ ਜਿਹੜੀ ਉੱਥੇ ਏਅਰਪੋਰਟ 'ਤੇ ਤੁਹਾਨੂੰ ਹਜ਼ਾਰ ਦੀ ਚੀਜ਼ ਮਿਲਣੀ ਆ, ਉਹੀ ਮਲੇਸ਼ੀਆ ਐਂਟਰ ਹੋ ਕੇ ਕੋਲਾਲੰਪੁਰ ਕਿਸੇ ਵੀ ਸ਼ਹਿਰ 'ਚ ਹੈ ਸੌ ਦੋ ਸੌ ਦੀ ਮਿਲਣੀ ਆ। ਸੋ ਇੰਨੀ ਜ਼ਿਆਦਾ ਮਹਿੰਗਾਈ ਆ ਏਅਰਪੋਰਟ 'ਤੇ, ਕੋਈ ਵੀ ਸਮਾਨ ਨਾ ਲਿਓ। ਜਦੋਂ ਇੱਕ ਹੋਰ ਗੱਲ, ਉੱਥੇ ਨਾ ਸਿੰਮਾਂ ਮਿਲਦੀਆਂ ਨੇਗੀਆਂ, ਸੋ ਟਰਾਈ ਕਰਿਓ ਸਿੰਮਾਂ ਵੀ ਬਾਹਰ ਆ ਕੇ ਲਿਓ, ਉੱਥੇ ਬਹੁਤ ਮਹਿੰਗੇ ਤੁਹਾਨੂੰ ਉਹ ਮਿਲਣਾ ਆ। ਸੋ ਉਹ ਚੱਲਦੀਆਂ ਵੀ ਘੱਟ ਹੁੰਦੀਆਂ ਨੇ, ਠੀਕ ਆ, ਪਤਾ ਨਹੀਂ ਕਦੋਂ ਖਰਾਬ ਹੋ ਜੇ। ਉਹਦੇ ਨਾਲੋਂ ਵਧੀਆ ਆਪਣਾ ਬਾਹਰ ਆ ਕੇ ਕਿਸੇ ਮੋਬਾਇਲ ਦੀ ਸ਼ੋਪ ਤੋਂ ਸਿੰਮ ਲਵੋ, ਵਧੀਆ ਨੈੱਟ ਮਿਲੂਗਾ, ਫਾਸਟ ਫੋਰ ਜੀ, ਸਾਰਾ ਕੁਛ ਵਧੀਆ ਹੋਊਗਾ। ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਮੇਰੇ ਭਰਾ। ਅਤੇ ਹੁਣ ਦੋਸਤੋ ਆ ਗਈ ਗੱਲ ਜਿਹੜੇ ਇੱਥੇ ਕੰਮ ਕਰਨ ਆਉਂਦੇ ਨੇ ਭਰਾ, ਉਹਨਾਂ ਵਾਸਤੇ। ਸੋ ਕਦੇ ਵੀ ਜੇ ਤੁਸੀਂ ਆਉਣੇ ਹੋ ਨਾ ਇੱਥੇ ਟੂਰਿਸਟ ਵੀਜ਼ੇ 'ਤੇ ਹੋ ਜਾਂ ਵਰਕ ਪਰਮਿਟ ਆ, ਸੋ ਕਦੇ ਵੀ ਤੁਸੀਂ ਕੰਮ 'ਤੇ ਲੱਗਦੇ ਹੋ ਨਾ, ਉਹਨਾਂ ਨੂੰ ਆਪਣਾ ਪਾਸਪੋਰਟ ਨਾ ਦੇਵੋ, ਕਿਉਂਕਿ ਬਹੁਤ ਵਾਰ ਉਹ ਇੱਦਾਂ ਕਰਦੇ ਨੇ, ਰੱਖ ਲੈਂਦੇ ਨੇ ਪਾਸਪੋਰਟ ਤਿੰਨ ਤਿੰਨ ਮਹੀਨੇ, ਦੋ ਦੋ ਸਾਲ ਤੱਕ ਦਿੰਦੇ ਨਹੀਂ ਹੈਗੇ ਤੁਹਾਨੂੰ। ਤੁਸੀਂ ਇੱਕ ਤਰ੍ਹਾਂ ਦੇ ਫਸ ਜਾਂਦੇ ਹੋ ਇੱਥੇ। ਸੋ ਟਰਾਈ ਕਰੋ ਪਾਸਪੋਰਟ ਆਪਣੇ ਕੋਲ ਰੱਖੋ, ਕਦੇ ਵੀ ਪਾਸਪੋਰਟ ਨਾ ਦੇਵੋ। ਦੋ ਚਾਰ ਦਿਨ ਕੰਮ ਕਰੋ ਪਹਿਲਾਂ, ਦੇਖੋ ਕੰਮ ਸਹੀ ਆ, ਨਹੀਂ ਵਧੀਆ, ਘਟੀਆ ਹੈਗਾ ਕੰਮ, ਬੰਦੇ ਸਹੀ ਨੇ ਕਿ ਨਹੀਂ ਉਹ। ਸੋ ਪਸੰਦ ਆਊਗਾ ਤਾਂ ਕੰਮ ਕਰ ਲਿਓ, ਨਹੀਂ ਆਪਣਾ ਚੇਂਜ ਕਰਕੇ ਕੋਈ ਹੋਰ ਕੰਮ ਦੇਖ ਲਿਓ। ਸੋ ਇਹ ਗੱਲ ਦਾ ਮੇਰਾ ਭਰਾ ਧਿਆਨ ਜ਼ਰੂਰ ਰੱਖਿਓ, ਕਿਸੇ ਨੂੰ ਵੀ ਪਾਸਪੋਰਟ ਨਾ ਦਿਓ। ਸੋ ਦੋਸਤੋ, ਕਦੇ ਵੀ ਜਦੋਂ ਤੁਹਾਡਾ ਸਿਰਫ ਇਮੀਗ੍ਰੇਸ਼ਨ ਨੇ ਹੀ ਪਾਸਪੋਰਟ ਚੈੱਕ ਕਰਨਾ ਆ ਅਤੇ ਉਹਨਾਂ ਨੇ ਸਟੈਂਪ ਲਾਉਣੀ ਆ ਵੀ ਹਾਂ ਤੁਸੀਂ ਐਂਟਰ ਹੋ ਸਕਦੇ ਹੋ, ਟੂਰਿਸਟ ਵੀਜ਼ੇ 'ਤੇ ਆ ਸਕਦੇ ਹੋ। ਸੋ ਹੋਰ ਕਿਸੇ ਨੂੰ ਵੀ ਪਾਸਪੋਰਟ ਨਾ ਦਿਓ ਆਪਣਾ ਕਦੇ ਵੀ, ਕਿਉਂਕਿ ਇੱਥੇ ਬਹੁਤ ਜ਼ਿਆਦਾ ਬਾਹਰ ਨਿਕਲਦੇ ਹੋ ਨਾ, ਉਹ ਤੁਹਾਡਾ ਕਹਿੰਦੇ ਨੇ ਪਾਸਪੋਰਟ ਚੈੱਕ ਕਰਾ, ਅਤੇ ਤੁਸੀਂ ਕਰਾਉਂਦੇ ਹੋ ਤਾਂ ਉਹ ਆਪਣੇ ਕੋਲ ਰੱਖ ਲੈਂਦੇ ਨੇ, ਬਾਅਦ 'ਚ ਪੈਸੇ ਮੰਗਦੇ ਨੇ ਸਾਨੂੰ ਦੋ ਸੌ ਦੇ, ਤਿੰਨ ਸੌ ਦੇ, ਹਜ਼ਾਰ ਦੇ। ਸੋ ਪੈਸੇ ਦੇ ਕੇ ਬਾਅਦ 'ਚ ਇੱਦਾਂ ਠੱਗੀ ਲਾਉਂਦੇ ਨੇ, ਇਹ ਤਾਂ ਸ਼ਰੇਆਮ ਹੁੰਦਾ ਆ। ਸੋ ਆਪਾਂ ਕੁਛ ਕਰ ਵੀ ਨਹੀਂ ਸਕਦੇ ਦੋਸਤੋ, ਨਵੇਂ ਹੁੰਦੇ ਹਾਂ। ਇੱਕ ਗੱਲ ਹੋਰ, ਕਦੇ ਵੀ ਇੱਥੇ ਆ ਕੇ ਨਾ ਟੈਕਸੀ ਨਾ ਕਰਾਇਓ। ਜੇ ਤਾਂ ਚਲੋ ਐਮਰਜੈਂਸੀ ਆ, ਤੁਹਾਨੂੰ ਅਰਜੈਂਟ ਆ, ਫਿਰ ਤਾਂ ਕਰਾ ਲਿਓ, ਨਹੀਂ ਤੁਸੀਂ ਸਿਰਫ ਇੱਥੇ ਦੀ ਇੱਕ ਐਪ ਆ ਗਰੈਬ, ਜਿੱਦਾਂ ਆਪਣੇ ਓਲਾ ਚੱਲਦੀ ਆ, ਊਬਰ ਚੱਲਦੀ ਆ, ਤੁਸੀਂ ਗਰੈਬ ਡਾਊਨਲੋਡ ਕਰਿਓ ਐਪ ਅਤੇ ਗਰੈਬ ਬੁੱਕ ਕਰਾਇਓ, ਬਹੁਤ ਹੀ ਸਸਤੀ ਪੈਂਦੀ ਆ ਉਹ ਟੈਕਸੀਆਂ ਨਾਲੋਂ। ਅਤੇ ਇੱਕ ਹੋਰ ਆਪਣਾ ਕੇਲ ਦੇ ਵਿੱਚ red light blue line bus ਚੱਲਦੀ ਆ, ਜਿਹੜੀ ਕਿ ਫਰੀ ਆ, ਉਸ ਨੂੰ ਪੂਰਾ ਸ਼ਹਿਰ ਘੁਮਾਊਗੀ। ਸੋ ਜਿੰਨਾ ਤੁਸੀਂ ਬੱਸਾਂ ਦਾ ਸਫ਼ਰ ਕਰੋਗੇ, ਸੋ ਤੁਹਾਡੇ ਲਈ ਫਾਇਦਾ ਆ, ਬਹੁਤ ਜ਼ਿਆਦਾ ਪੈਸੇ ਘੱਟ ਲੱਗਦੇ ਨੇ ਬੱਸਾਂ 'ਚ। ਇਹ ਵੀ ਧਿਆਨ ਰੱਖਿਓ ਇਹ ਗੱਲਾਂ ਦਾ। ਸੋ ਦੋਸਤੋ, ਜਦੋਂ ਵੀ ਤੁਸੀਂ ਬੱਸ 'ਚ ਬਹਿਣਾ ਹੈ ਤਾਂ ਪੈਸੇ ਆਪਣੇ ਖੁੱਲ੍ਹੇ ਰੱਖਿਓ ਕੋਲ, ਕਿਉਂਕਿ ਬਹੁਤ ਘੱਟ ਪੈਸੇ ਲੱਗਦੇ ਨੇ, ਇੱਕ ਦੋ ਤਿੰਨ ਰਿੰਗਟ ਇੰਨੇ ਕੁ ਲੱਗਦੇ ਨੇ। ਸੋ ਇਹ ਆਪਣਾ ਤੁਸੀਂ ਧਿਆਨ ਰੱਖਿਓ। ਅਤੇ ਇੱਕ ਗੱਲ ਹੋਰ, ਜਦੋਂ ਵੀ ਮੇਰਾ ਭਰਾ ਕੋਈ ਟੂਰਿਸਟ ਵੀਜ਼ੇ 'ਤੇ ਆਉਂਦਾ ਹੈ ਨਾ, ਤਾਂ ਉਹ ਕਈ ਵਾਰ ਇਹ ਵਾਪਸ ਭੇਜ ਦਿੰਦੇ ਨੇ ਇਹ ਇਮੀਗ੍ਰੇਸ਼ਨ ਵਾਲੇ, ਕਿਉਂਕਿ ਇਹਨਾਂ ਨੂੰ ਸ਼ੱਕ ਹੋ ਜਾਂਦਾ ਆ ਵੀ ਇੱਕ ਤਾਂ ਇਹਨੂੰ ਇੰਗਲਿਸ਼ ਨਹੀਂ ਆਉਂਦੀ ਹੈ ਨਾ, ਅਤੇ ਇਹਨੂੰ ਕੁਛ ਨਹੀਂ ਪਤਾ, ਇਹ ਸਿਰਫ ਆਇਆ ਇੱਥੇ ਕੰਮ ਕਰਨ, ਚਾਹੇ ਤੁਸੀਂ ਸੱਚੀ ਟੂਰਿਸਟ ਆਏ ਹੋ। ਸੋ ਵਾਪਸ ਭੇਜ ਦਿੰਦੇ ਨੇ ਦੋ ਦਿਨ ਰੱਖ ਕੇ, ਤਿੰਨ ਦਿਨ ਰੱਖ ਕੇ। ਸੋ ਉਹ ਤੁਹਾਡੀ ਟਿਕਟ ਕਰਾ ਦੇਣਗੇ ਅਤੇ ਵਾਪਸ ਭੇਜ ਦਿੰਦੇ ਨੇ। ਸੋ ਮੇਰੇ ਨਾਲ ਖੁਦ ਹੋਇਆ ਇੱਦਾਂ। ਅਤੇ ਇਹ ਤੁਸੀਂ ਸਿਰਫ ਤਾਂ ਬਚ ਸਕਦੇ ਹੋ ਇਹ ਚੀਜ਼ ਹੋਣ ਤੋਂ, ਤੁਸੀਂ ਆਪਣਾ ਪਹਿਲਾਂ ਹੀ ਇੰਡੀਆ ਤੋਂ ਪ੍ਰਿਪੇਅਰ ਹੋ ਕੇ ਆਵੋ, ਇੰਗਲਿਸ਼ ਸਿੱਖ ਕੇ ਆਵੋ, ਮਾੜੀ ਮੋਟੀ ਤੁਹਾਨੂੰ ਗੱਲ ਕਰਨੀ ਆਵੇ, ਤੁਸੀਂ ਕਿਉਂ ਆਏ ਹੋ ਇੱਥੇ, ਕਿਹੜੀਆਂ ਕਿਹੜੀਆਂ ਥਾਵਾਂ ਘੁੰਮਣੀਆਂ ਨੇ, ਠੀਕ ਹੈ, ਅਤੇ ਕੀ ਕੀ ਇੱਥੇ ਕਰਨਾ ਆ, ਸਾਰਾ ਕੁਛ ਸਿੱਖ ਕੇ ਆਓ, ਇੰਨੀਆਂ ਕੁ ਗੱਲਾਂ। ਸੋ ਜੇ ਤੁਸੀਂ ਇਹ ਸਿੱਖ ਆਵੋਗੇ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ। ਅਗਲੇ ਨੇ ਸਟੈਂਪ ਲਾ ਕੇ ਇਮੀਗ੍ਰੇਸ਼ਨ ਵਾਲੇ ਨੇ ਤੁਹਾਨੂੰ ਅੰਦਰ ਭੇਜ ਦੇਣਾ ਆ। ਸੋ ਬਹੁਤ ਜ਼ਿਆਦਾ ਹੁੰਦਾ ਮੇਰਾ ਭਰਾ ਇੱਦਾਂ, ਉਹ ਵਾਪਸ ਭੇਜ ਦਿੰਦੇ ਨੇ। ਸੋ ਇਹਨਾਂ ਚੀਜ਼ਾਂ ਤੋਂ ਬਚਿਓ ਜਿੰਨਾ ਬਚ ਸਕਦੇ ਹੋ, ਸਿੱਖ ਕੇ ਆਓ ਬਸ ਇੰਗਲਿਸ਼। ਅਤੇ ਇੱਥੇ ਇੰਗਲਿਸ਼ ਹੀ ਚੱਲਦੀ ਹੈਗੀ ਸਭ ਤੋਂ ਵੱਧ ਜੀ। ਇੰਗਲਿਸ਼ ਤੁਹਾਡੇ ਹਰ ਕੰਮ ਆਊਗੀ। ਚੀਨੇ ਵੀ ਇੰਗਲਿਸ਼ ਬੋਲਦੇ ਨੇ, ਮਲਾਈ ਲੋਕ ਵੀ, ਤਾਮਿਲ ਵੀ। ਸੋ ਇੰਗਲਿਸ਼ ਨੇ ਤੁਹਾਨੂੰ ਬਚਾ ਕੇ ਰੱਖਣਾ ਇੱਥੇ, ਬਹੁਤ ਵਧੀਆ ਰਹੋਗੇ ਜੇ ਇੰਗਲਿਸ਼ ਸਿੱਖ ਕੇ ਆਓਗੇ। ਸੋ ਇੱਕ ਆਹ ਦੋਸਤੋ ਜਿਹੜੀ ਪਿੱਛੇ ਵੀਡੀਓ ਚੱਲ ਰਹੀ ਹੈਗੀ, ਇਹ ਹੈਗੀ ਆ ਸਨਵੇ ਲਗੂਨ ਦੀ। ਸੋ ਇਹ ਕੇਲ ਦੇ ਵਿੱਚ ਹੀ ਆ, ਕੁਆਲਾਲੰਪੁਰ 'ਚ। ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰਿਓ ਇੱਕ ਵਾਰ ਮੇਰਾ ਭਰਾ।
ਸੋ ਇੱਥੇ ਵਾਈਲਡ ਲਾਈਫ ਵੀ ਆ, ਬਹੁਤ ਜ਼ਿਆਦਾ ਉਹਨਾਂ ਨੇ ਜਾਨਵਰ ਰੱਖੇ ਪਏ ਨੇ, ਸਾਰੇ ਜਾਨਵਰ। ਸੋ ਬਹੁਤ ਸੋਹਣਾ ਆ ਇਹ ਦੇਖਣ ਨੂੰ, ਅਤੇ ਸਵੀਮਿੰਗ ਪੂਲ ਸਾਰਾ ਕੁਛ ਆ ਉੱਥੇ। ਇੱਕ ਵਾਰ ਜ਼ਰੂਰ ਜਾਇਓ ਸਨਵੇ ਲਗੂਨ ਦੇ ਵਿੱਚ, ਮੇਨ ਫੇਮਸ ਜਗ੍ਹਾ ਆ। ਅਤੇ ਇੱਕ ਮੇਨ ਗੱਲ ਦੋਸਤੋ, ਕਦੇ ਵੀ ਕੋਈ ਵੀ ਪ੍ਰੋਬਲਮ ਆਉਂਦੀ ਹੈ, ਕੋਈ ਗੱਲਬਾਤ ਹੁੰਦੀ ਹੈ ਨਾ ਕਿਸੇ ਨਾਲ, ਕਦੇ ਵੀ ਆਰਗੂਮੈਂਟ ਨਾ ਕਰੋ ਇੱਥੇ ਕਿਸੇ ਨਾਲ, ਕਿਉਂਕਿ ਇੱਧਰਲੇ ਲੋਕ ਥੋੜ੍ਹਾ ਜਿਹਾ ਜ਼ਿਆਦਾ ਉਹ ਕਰਦੇ ਨੇ, ਮਤਲਬ ਕਿ ਸਹੀ ਨਹੀਂ ਹੈਗਾ ਸਿਸਟਮ। ਅਤੇ ਆਪਣਾ ਸਿਰਫ ਤੁਸੀਂ ਇੰਜੋਏ ਕਰੋ, ਠੀਕ ਆ, ਪਿਆਰ ਨਾਲ ਰਹੋ, ਕੰਮ ਕਰੋ। ਸੋ ਇੱਧਰਲੇ ਲੋਕਾਂ ਨਾਲ ਪੰਗਾ ਲੈਣ ਦਾ ਫਾਇਦਾ ਹੀ ਨਹੀਂ, ਕਿਉਂਕਿ ਆਪਾਂ ਪਰਦੇਸੀ ਹੈਗੇ ਹਾਂ, ਕੋਈ ਫਾਇਦਾ ਨਹੀਂ ਇਹਨਾਂ ਗੱਲਾਂ ਦਾ, ਹੈ ਨਾ। ਅਤੇ ਇੱਕ ਹੋਰ ਚੀਜ਼, ਇਹ ਕੇਲ ਦੇ ਵਿੱਚ ਜ਼ਿਆਦਾ ਹੁੰਦਾ ਆ, ਤੁਸੀਂ ਕਦੇ ਵੀ ਆਪਣਾ ਫੋਨ ਹੱਥ 'ਚ ਨਾ ਰੱਖਿਓ, ਕਿਉਂਕਿ ਮੇਰੇ ਫਰੈਂਡ ਦਾ ਫੋਨ ਖੋਹ ਕੇ ਹੀ ਲੈ ਗਏ ਸੀ। ਉਹ ਮੋਟਰਸਾਈਕਲ 'ਤੇ ਸੀ ਅਤੇ ਉਹ ਜਾਂਦੇ ਜਾਂਦੇ ਹੀ ਮੇਰੇ ਫਰੈਂਡ ਤੁਰਿਆ ਜਾ ਰਿਹਾ ਸੀ ਅਤੇ ਉਹਦਾ ਆਈਫੋਨ ਖੋਹ ਕੇ ਲੈ ਗਏ ਸੀ। ਸੋ ਇਹ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਆ, ਫੋਨ ਜੇਬ 'ਚ ਰੱਖਿਓ ਜਾਂ ਪੂਰਾ ਕੱਸ ਕੇ ਫੜ ਕੇ ਰੱਖਿਓ ਹੱਥ ਦੇ ਵਿੱਚ। ਸੋ ਇੱਦਾਂ ਵੀ ਹੋ ਜਾਂਦਾ ਕਈ ਵਾਰ। ਸੋ ਆਹ ਦੇਖੋ ਪਿੱਛੇ ਕੁਆਲਾਲੰਪੁਰ ਟਵਿਨ ਟਾਵਰ। ਸੋ ਇਹ ਦਿਨ ਦੀ ਵੀਡੀਓ ਆ ਦੋਸਤੋ, ਆ ਪਿੱਛੇ ਆਪਾਂ ਕੰਮ ਕਰ ਰਹੇ ਹਾਂ, ਇਹ ਵੀ ਵੀਡੀਓ ਆਪਾਂ ਲਾਤੀ ਸੀ, ਇਹ ਆਪਣੀ ਜੋਬ ਆ ਗਈ। ਸੋ ਆਹ ਦੇਖੋ ਕਿੰਨੇ ਸੋਹਣੇ ਨੇ ਟਵਿਨ ਟਾਵਰ। ਇਹ ਕੁਆਲਾਲੰਪੁਰ ਆ ਦੋਸਤੋ, ਇਹ ਸਾਰਾ ਡੇ ਵਿਊ ਆ, ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਸੋਹਣਾ ਆ। ਜਿਹੜੇ ਮੇਰੇ ਭਰਾ ਉੱਚੀਆਂ ਉੱਚੀਆਂ ਬਿਲਡਿੰਗਾਂ ਦੇ ਫੈਨ ਨੇ ਨਾ, ਵਧੀਆ ਲੱਗਦੀਆਂ ਨੇ, ਇੱਥੇ ਜ਼ਰੂਰ ਵਿਜ਼ਿਟ ਕਰਿਓ ਇੱਕ ਵਾਰੀ। ਸੋ ਦੋਸਤੋ, ਇਹ ਜਿਹੜੀਆਂ ਟੌਪ ਮੇਨ ਆਪਾਂ ਗੱਲਾਂ ਦੱਸੀਆਂ ਨੇ, ਇਹਨਾਂ ਦਾ ਧਿਆਨ ਜ਼ਰੂਰ ਰੱਖਿਓ। ਸੋ ਇਹ ਆਪਣਾ ਛੇ ਸੱਤ ਸਾਲ ਦਾ ਐਕਸਪੀਰੀਅੰਸ ਆ ਮਲੇਸ਼ੀਆ ਰਹਿੰਦੇ ਹੋਏ, ਕੰਮ ਕਰਦੇ ਹੋਏ। ਸੋ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਜ਼ਰੂਰ ਰੱਖਿਓ। ਸੋ ਥਾਈਲੈਂਡ ਵੀ ਆਪਾਂ ਜਾ ਕੇ ਆਏ ਸੀ, ਪੰਦਰਾਂ ਦਿਨ ਰਹਿ ਕੇ ਆਏ ਸੀ। ਸੋ ਆਪਾਂ ਤਾਂ ਦੱਸ ਰਹੇ ਹਾਂ ਤੁਹਾਨੂੰ, ਉੱਥੇ ਵੀ ਸਕੈਮ ਹੁੰਦੇ ਨੇ, ਬਸ ਉੱਥੇ ਬਚੋ, ਕੁੜੀਆਂ ਤੋਂ ਬਚੋ। ਉਹ ਧੱਕੇ ਨਾਲ ਆ ਕੇ ਤੁਹਾਡੇ ਕੋਲ ਬੈਠ ਜਾਣਗੀਆਂ ਅਤੇ ਕਹਿਣਗੀਆਂ ਬੀਅਰ ਪਿਲਾਓ ਅਤੇ ਪੀਵੋ। ਸੋ ਆਪਾਂ ਹੁੰਦੇ ਹਾਂ ਮੁੰਡੇ, ਇੱਦਾਂ ਹੀ ਪੀ ਲੈਂਦੇ ਹਾਂ, ਹੈ ਨਾ, ਥੋੜ੍ਹਾ ਜਿਹਾ ਉਹ ਕਰ ਜਾਂਦੇ ਹਾਂ। ਸੋ ਜਿੰਨਾ ਉਹਨਾਂ ਤੋਂ ਦੂਰ ਰਹਿ ਸਕਦੇ ਹੋ ਰਹੋ। ਅਤੇ ਕਈ ਵਾਰ ਇਹ ਇੱਦਾਂ ਕਰਦੇ ਨੇ, ਜਾਣ ਬੁੱਝ ਕੇ ਤੁਹਾਨੂੰ ਕੁੜੀਆਂ ਬੋਲਣ ਲੱਗ ਜਾਣਗੀਆਂ। ਇਹ ਦੋਨਾਂ ਕੰਟਰੀਆਂ ਦੀ ਗੱਲ ਆ, ਮਲੇਸ਼ੀਆ ਜਾਂ ਥਾਈਲੈਂਡ, ਕਿਤੇ ਵੀ ਹੋ ਸਕਦਾ। ਅਤੇ ਬਾਅਦ 'ਚ ਨਾ ਉਹ ਪੁਲਿਸ ਵਾਲੇ ਬੁਲਾ ਲੈਣਗੇ, ਕਹਿਣਗੇ ਵੀ ਇਹ ਸਾਨੂੰ ਛੇੜਦਾ ਆ, ਅਤੇ ਉਹ ਉਹਨਾਂ ਨਾਲ ਰਲੇ ਹੁੰਦੇ ਨੇ, ਉਹਨਾਂ ਨੇ ਸਿਰਫ ਪੈਸੇ ਲੈਣੇ ਹੁੰਦੇ ਆ। ਸੋ ਚਾਰ ਸੌ ਪੰਜ ਸੌ ਰਿੰਗੇਟ ਪੈਸੇ ਲੈ ਕੇ ਮਾਮਲਾ ਰਫਾ ਦਫਾ ਕਰ ਦਿੰਦੇ ਨੇ, ਤੁਹਾਡਾ ਕੋਈ ਕਸੂਰ ਨਹੀਂ ਹੁੰਦਾ। ਸੋ ਜਿੰਨਾ ਹੋ ਸਕਦਾ ਇਹਨਾਂ ਚੀਜ਼ਾਂ ਤੋਂ ਦੂਰ ਰਹੋ, ਬਚਾਅ ਰੱਖਿਓ ਕੁੜੀਆਂ ਕੜੀਆਂ ਤੋਂ। ਸੋ ਇੱਥੇ ਬਹੁਤ ਜ਼ਿਆਦਾ ਸਕੈਮ ਹੁੰਦੇ ਨੇ ਇੱਦਾਂ ਦੇ। ਇੱਕ ਹੋਰ ਸਕੈਮ ਤੁਹਾਨੂੰ ਦੱਸਦਾ ਮੈਂ, ਇੱਥੇ ਨਾ ਆਪਣਾ ਫੋਨ ਦੇਣਗੇ ਤੁਹਾਨੂੰ ਵੀ ਆਈਫੋਨ ਪੰਦਰਾਂ, ਚੌਦਾਂ, ਠੀਕ ਆ, ਅਤੇ ਆਪਣਾ ਉਹ ਤੇਰ੍ਹਾਂ, ਥਰਟੀਨ, ਟਵੈਲਵ, ਉਹ ਜਮਾਂ ਨਵਾਂ ਹੁੰਦਾ ਫੋਨ, ਉਹ ਪਤਾ ਨਹੀਂ ਚੋਰੀ ਦਾ ਹੁੰਦਾ, ਪਤਾ ਨਹੀਂ ਕੀ ਚੱਕਰ ਆ। ਉਹ ਤੁਹਾਨੂੰ ਕਹਿਣਗੇ ਵੀ ਤੁਸੀਂ ਪੰਜ ਸੌ ਪੰਜ ਸੌ ਦਾ ਲੈ ਲਓ, ਛੇ ਸੌ ਦਾ ਲੈ ਲਓ। ਸੋ ਜਦੋਂ ਆਪਾਂ ਲੈਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਆਪਾਂ ਫੋਨ ਦੇਖਦੇ ਆਂਗੇ, ਸੋ ਉਹ ਕਿਸੇ ਨਾ ਕਿਸੇ ਬੰਦੇ ਨੂੰ ਭੇਜ ਦਿੰਦੇ ਨੇ ਵੀ ਇਹ ਤਾਂ ਫੋਨ ਮੇਰਾ ਆ, ਵੀ ਤੂੰ ਚੋਰੀ ਕੀਤਾ ਆ, ਵੀ ਮੈਂ ਪੁਲਿਸ ਨੂੰ ਦੱਸੂੰਗਾ, ਨਹੀਂ ਮੈਨੂੰ ਪੈਸੇ ਦੇ। ਸੋ ਇਹ ਹੋਇਆ ਗਾ, ਸਾਡੇ ਫਰੈਂਡ ਨਾਲ ਹੋਇਆ ਇੱਦਾਂ। ਸੋ ਇਹ ਦੋਸਤੋ ਧਿਆਨ ਰੱਖਿਓ, ਕਦੇ ਵੀ ਸਸਤੀ ਚੀਜ਼ 'ਤੇ ਇੱਦਾਂ ਨਾ ਉਹ ਕਰਿਓ। ਜੇ ਕੋਈ ਕਹੂਗਾ ਵੀ ਸਸਤਾ ਆ ਤਾਂ ਨਾ ਲਿਓ ਮੇਰਾ ਭਰਾ, ਉਹ ਠੱਗੀ ਵੱਡੀ ਵੱਜ ਸਕਦੀ ਹੈਗੀ।
ਸੋ ਆ ਜਿਹੜੀ ਪਿੱਛੇ ਵੀਡੀਓ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਆਪਣਾ ਬੁਕਿਤ ਬਿਤਾਂਗ ਪਵੀਲੀਅਨ ਹੋਟਲ। ਸੋ ਬਹੁਤ ਹੀ ਫੇਮਸ ਹੈ ਇਹ ਕੌਲਾਲੰਪੁਰ ਦੇ ਵਿੱਚ। ਇੱਥੇ ਸਾਰੇ ਇੱਥੇ ਇੱਕ ਵਾਰ ਜ਼ਰੂਰ ਆਇਓ ਅਤੇ ਦੇਖ ਕੇ ਜਾਓ, ਬਹੁਤ ਸੋਹਣਾ ਇਹ ਏਰੀਆ। ਸੋ ਬਹੁਤ ਘੈਂਟ ਆ। ਸੋ ਦੋਸਤੋ, ਇਹ ਵੀਡੀਓ ਤੁਸੀਂ ਇੰਜੋਏ ਕਰੋ, ਦੇਖੋ, ਅਤੇ ਮੇਰਾ ਭਰਾ ਬਸ ਸਬਸਕ੍ਰਾਈਬ ਕਰ ਦਿਓ ਚੈਨਲ ਅਤੇ ਅੱਗੇ ਜ਼ਰੂਰ ਭੇਜ ਦਿਓ ਤਾਂ ਜੋ ਕਿਸੇ ਹੋਰ ਵੀਰ ਦੇ ਕੰਮ ਆ ਸਕੇ ਇਹ ਵੀਡੀਓ। ਸੋ ਆਪਾਂ ਸਾਰੀਆਂ ਗੱਲਾਂ ਤੁਹਾਨੂੰ ਦੱਸੀਆਂ ਨੇ, ਦਿਲੋਂ ਦੱਸੀਆਂ ਨੇ, ਜੋ ਜੋ ਆਪਣੇ ਨਾਲ ਹੋਇਆ ਆ ਸਾਰਾ ਕੁਝ ਦੱਸਿਆ ਤੁਹਾਨੂੰ। ਜਿਹੜੀਆਂ ਜਿਹੜੀਆਂ ਗੱਲਾਂ ਦੱਸਣ ਵਾਲੀਆਂ ਸੀ ਉਹ ਆਪਾਂ ਦੱਸਤੀਆਂ। ਇਹਨਾਂ ਤੋਂ ਤੁਸੀਂ ਬਹੁਤ ਜ਼ਿਆਦਾ ਆਪਣਾ ਖਰਚਾ ਵੀ ਬਚਾ ਸਕਦੇ ਹੋ ਅਤੇ ਬਚ ਵੀ ਸਕਦੇ ਹੋ, ਜਿਹੜੀ ਜਿਹੜੇ ਸਕੈਮ ਦੱਸੇ ਨੇ। ਸੋ ਇਹ ਮੇਨ ਗੱਲਾਂ ਸੀ ਦੋਸਤੋ। ਸੋ ਆਪਣਾ ਫਰਜ਼ ਸੀ ਤੁਹਾਨੂੰ ਦੱਸਣਾ, ਦੱਸਤਾ। ਹੁਣ ਅੱਗੇ ਤੁਹਾਡੀ ਮਰਜ਼ੀ ਹੈ ਤੁਸੀਂ ਕਿਵੇਂ ਕਰਨਾ ਆ। ਸੋ ਓਕੇ ਬਾਏ ਦੋਸਤੋ। ਤੋ ਵੀਡੀਓ ਜੇ ਥੋੜ੍ਹੀ ਜਿਹੀ ਪਸੰਦ ਆਊਗੀ, ਸਬਸਕ੍ਰਾਈਬ ਕਰ ਦਿਓ ਅਤੇ ਲਾਈਕ ਕਰ ਦਿਓ। ਸੋ ਬਾਕੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਅਤੇ ਆਹ ਵੀਡੀਓ ਇੰਜੋਏ ਜ਼ਰੂਰ ਕਰੋ, ਤਿੰਨ ਚਾਰ ਮਿੰਟ ਦੀ ਹੋਰ ਰਹਿੰਦੀ ਹੈਗੀ। Okay bye, thank you.
ਸੋ ਦੋਸਤੋ, ਤੁਸੀਂ ਪੱਬ ਦੇ ਦਰਸ਼ਨ ਕਰ ਹੀ ਲਏ ਨੇ। ਸੋ ਹੁਣ ਆਪਾਂ ਕੌਫੀ ਆ ਗਈ ਆ ਆਪਣੀ ਜਿਹੜੀ ਆਰਡਰ ਕੀਤੀ ਸੀ। ਹੁਣ ਆਪਾਂ ਇੰਜੋਏ ਕਰਦੇ ਹਾਂ ਇੱਥੇ ਬਹਿ ਕੇ ਤੇ ਕੌਫੀ ਪੀਣਾ, ਤੁਹਾਨੂੰ ਦੱਸਦੇ ਹਾਂ ਕਿੱਦਾਂ ਦੀ ਲੱਗੀ। ਸੋ ਸਾਜਨ ਵੀਰ ਆਪਣਾ ਬੈਠਾ, ਦੇਖੋ ਇੰਜੋਏ ਕਰ ਰਿਹਾ ਇਸ ਦਾ ਮਾਹੌਲ। ਬੜਾ ਸੋਹਣਾ ਏਰੀਆ ਦੇਖੋ। ਉਹ ਆਊਟਸਾਈਡ ਵੀ ਆਪਾਂ ਬੈਠ ਸਕਦੇ ਸੀ, ਪਰ ਆਪਾਂ ਬੈਠੇ ਨਹੀਂ, ਆਪਾਂ ਅੰਦਰ ਆ ਗਏ। ਦੇਖੋ।
ਬਾਹਰ ਗਰਮੀ ਵਾਲੀ ਆ, ਅੰਦਰ ਏਸੀ ਚੱਲਦਾ।
ਹਾਂ, ਬਾਹਰ ਗਰਮੀ ਹੈ, ਇੱਥੇ ਏਸੀ ਲੱਗਿਆ ਪਿਆ।
You know we like cool.
ਹੂੰ ਹਾਂ, ਸੋ ਆਪਣੀ ਕੌਫੀ ਆ ਗਈ ਆ, ਹੁਣ ਆਪਾਂ ਇੰਜੋਏ ਕਰਦੇ।